ਖਬਰ ਨਿਕਲ ਕੇ ਆਈ ਹੈ ਕਿ ਕਿਵੇਂ ਗਵਰਨਮੈਂਟ ਆਫ ਇੰਡੀਆ ਵੱਲੋਂ ਔਰ ਜਿਹੜਾ ਇਹਨਾਂ ਦੇ ਉਥੇ ਸਿਕਿਉਰਿਟੀ ਤੇ ਅਫਸਰ ਲੱਗੇ ਆ ਯਾ ਜਿਹੜੇ 에어ਪੋਰਟਸ ਅਥਾਰਟੀ ਆਫ ਇੰਡੀਆ ਦੀ ਇਹ ਚਿੱਠੀ ਸਰਕੂਲੇਟ ਹੋ ਰਹੀ ਹੈ ਜਿਹੜੀ 30 10 2024 ਨੂੰ ਉਹਦੀ ਡੇਟਡ ਹੈ ਔਰ ਇਹ ਗਵਰਨਮੈਂਟ ਆਫ ਇੰਡੀਆ ਮਿਨਿਸਟਰੀ ਆਫ ਸਿਵਲ ਐਵੀਏਸ਼ਨ ਬਿਊਰੋ ਆਫ ਸਿਵਲ ਐਵੀਏਸ਼ਨ ਸਿਕਿਉਰਿਟੀ ਔਰ ਜੋ ਇਹਦੇ ਸਾਈਨ ਹੋਏ ਨੇ ਇਹ ਥੱਲੇ ਇੱਕ ਜਨਾਬ ਨੇ ਜ਼ulfiqar حسن ਸਾਹਿਬ ਡਾਇਰੈਕਟਰ ਜਨਰਲ ਆਈਪੀਐਸ 에어ਪੋਰਟ ਸਿਕਿਉਰਿਟੀ ਦੇ ਨਾਲ ਹੀ ਇਹਦੇ ਤੇ ਇੱਕ ਸਾਈਨ ਹੋਇਆ ਸਾਡੇ ਜੈਦੀਪ ਪ੍ਰਸਾਦ ਆਈਪੀਐਸ ਡਾਇਰੈਕਟਰ ਜਨਰਲ ਆਫ ਪੁਲਿਸ ਨਾਲ ਹੀ ਇਹਦੇ ਚ ਸਾਈਨ ਹੈ ਇੱਕ ਆਰਕੇ ਸਿੰਘ ਐਡੀਸ਼ਨਲ ਸਿਕਿਉਰਿਟੀ ਦੇ ਨਾਲ ਹੀ ਹੋਰ ਅਫਸਰ ਸਹਿਬਾਨ ਨੇ ਜਿਨ੍ਹਾਂ ਨੇ ਇਹ ਸਾਈਨ ਕੀਤਾ ਹੈ ਕਿ ਕਿਸੇ ਵੀ ਗੁਰਸਿੱਖ ਨੂੰ ਜਿਹੜਾ ਇੱਕ EMPLOYEE ਹੈ ਇਸ AIRPORT AUTHORITY ਦੀ ਚਾਹੇ ਉਹ ਸਿਕਿਉਰਿਟੀ ਵੇਖ ਰਿਹਾ ਤੇ ਚਾਹੇ ਉਹ ਕਿਸੇ ਹੋਰ ਕੰਮ ਲਈ ਉੱਥੇ EMPLOID ਹੈ ਉਨੂੰ ਬਾਰ ਕਰਤਾ ਗਿਆ ਇਹ ਗੱਲ ਤੇ ਰੋਕ ਲਾਤੀ ਗਈ ਆ ਪਾਬੰਦੀ ਲਾਤੀ ਗਈ ਆ ਕਿ ਉਹ ਆਪ ਦੇ ਕਕਾਰ ਨਹੀਂ ਪਾ ਸਕਦਾ ਸਾਧ ਸੰਗਤ ਜੀ ਇਹ ਇੱਕ ਬੜਾ ਹੀ ਗਲਤ ਫੈਸਲਾ ਔਰ ਇਹ ਸਿੱਖਾਂ ਦੀ ਗੁਰਸਿੱਖਾਂ ਦੀ ਭਾਵਨਾ ਨੂੰ ਆਹਤ ਕਰਦਾ ਔਰ ਸਾਡੇ ਗੁਰੂ ਸਾਹਿਬ ਨੇ ਪੰਜ ਕਕਾਰਾਂ ਦੀ ਇੰਪੋਰਟੈਂਸ ਨੂੰ ਔਰ ਇੱਕ ਗੁਰਸਿੱਖ ਨੂੰ ਪੰਜ ਕਕਾਰ ਪਾਉਣੇ ਇਹ ਕਿੱਡਾ ਇਹਦਾ ਇੰਪੋਰਟੈਂਸ ਕੀ ਹੈ ਇਹ ਸਾਰੀ ਦੁਨੀਆ ਜਾਣਦੀ ਔਰ ਇਹਦੇ ਲਈ ਬਹੁਤ ਲੜਾਈਆਂ ਲੜੀਆਂ ਗਈਆਂ ਨੇ ਕਿ ਇੱਕ ਗੁਰਸਿੱਖ ਨੂੰ ਜਿਹੜੇ ਗੁਰੂ ਦੀ ਬਖਸ਼ਿਸ਼ ਦੇ ਕਕਾਰਾਂ ਨੇ ਉਸ ਨੂੰ ਪਾਉਣ ਦੀ ਇਜਾਜ਼ਤ ਹੋਵੇ ਔਰ ਉਹਦੇ ਨਾਲ ਉਹ 에어ਪੋਰਟ ਵੀ ਜਾ ਸਕਦਾ ਔਰ ਪੈਸੇਂਜਰ ਜਿੱਥੇ ਉਸ ਕਕਾਰਾਂ ਦੇ ਨਾਲ 에어ਪੋਰਟ ਚ ਫਲਾਈ ਕਰ ਸਕਦਾ ਇਸੇ ਤਰ੍ਹਾਂ ਜੇ ਕੋਈ 에어ਪੋਰਟ ਦੀ ਸਿਕਿਉਰਿਟੀ ਲੱਗਿਆ ਜਾਂ ਕੋਈ 에어ਪੋਰਟ ਦੇ ਉਹ ਉੱਥੇ ਅਦਰ ਸਰਵਿਸਿਸ ਤੇ ਲੱਗਿਆ ਮਦਦ ਤੇ ਜਾਂ ਕੋਈ ਦੁਕਾਨ ਤੇ ਕੰਮ ਕਰ ਰਿਹਾ ਜਾਂ ਕੋਈ ਬੈਗੇਜ ਤੇ ਲੱਗਿਆ ਜਾਂ ਕੋਈਥੇ ਲੱਗਿਆ ਉਹਨੂੰ ਤੁਸੀਂ ਅੱਜ ਬਾਹਰ ਕਰ ਦਿਓ ਕਿ ਭਾਈ ਤੂੰ ਗੁਰਸਿੱਖ ਹੋਣ ਦੇ ਨਾਤੇ ਆਪਦੇ ਕਕਾਰ ਨਹੀਂ ਪਾ ਸਕਦਾ ਮੈਂ ਸਮਝਦਾ ਹਾਂ ਬਿਲਕੁਲ ਗਲਤ ਫੈਸਲਾ ਹੈ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੇਹਦਾਰ ਸਾਹਿਬ ਨੇ ਵੀ ਇਸ ਗੱਲ ਨੂੰ ਰੇਜ਼ ਕੀਤਾ ਜਿੱਥੇ ਵੀ ਦੇਸ਼ ਦੁਨੀਆ 'ਚ ਬੈਠੇ ਹਰ ਗੁਰਸਿੱਖ ਦੇ ਅੱਗੇ ਮੈਂ ਇਹ ਗੱਲ ਵੀ ਪਹੁੰਚਾਉਣਾ ਚਾਹੁੰਦਾ ਸਾਰਿਆਂ ਨੂੰ ਕਹਿਣਾ ਭਾਈ ਲਾਈਵ ਹੋ ਕੇ ਇਹ ਗੱਲ ਪੰਜਾਬ ਦੇਸ਼ ਦੀ ਸਰਕਾਰ ਦੇ ਕੰਨਾਂ 'ਚ ਪਾਓ ਕਿ ਭਾਈ ਕਿਸੇ ਨੇ ਇਹ ਗੱਲ ਬਰਦਾਸ਼ਤ ਨਹੀਂ ਕਰਨੀ ਕਿ ਜਿਹੜਾ ਪੰਜਾਬੀ ਸਾਡੇ ਤੋਂ ਵੱਧ ਵਤਨਪ੍ਰਸਤ ਸਾਡੇ ਤੋਂ ਵੱਧ ਇਸ ਦੇਸ਼ ਨੂੰ ਲਈ ਮਰ ਮਿਟਣ ਵਾਲਾ ਕੋਈ ਕੌਮ ਨਹੀਂ ਔਰ ਅੱਜ ਉਸ ਕੌਮ ਤੇ ਜਿਹੜੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ ਉਹਦੇ ਤੇ ਤੁਸੀਂ ਕਿਸੇ ਤਰੀਕੇ ਦੀ ਪਾਬੰਦੀ ਲਾਓ ਕਿ ਤੁਸੀਂ ਆਪ ਦੇ ਕਕਾਰ ਨਹੀਂ ਪਾ ਸਕਦੇ ਇਹ ਬਿਲਕੁਲ ਗਲਤ ਫੈਸਲਾ ਹੈ ਫੈਸਲਾ ਵਾਪਸ ਹੋਣਾ ਚਾਹੀਦਾ ਔਰ ਜਿਹਨਾਂ ਅਫਸਰ ਸਾਹਿਬਾਨਾਂ ਨੇ ਇਹ ਫੈਸਲਾ ਲਿਆ ਜਾਂ ਜਿਹੜੇ ਵੀ ਮਿਨਿਸਟਰੀ 'ਚ ਬਹਿ ਕੇ ਕੋਈ ਮਿਨਿਸਟਰ ਨੇ ਜਾਂ ਕੋਈ ਇਹ ਫੈਸਲਾ ਲਿਆ ਉਹਨਾਂ ਨੂੰ ਬਹੁਤ ਸਖਤ ਲਫ਼ਜ਼ਾਂ 'ਚ ਉਹਨਾਂ ਨੂੰ ਐਡਮੋਨਿਸ਼ ਕਰਨਾ ਚਾਹੀਦਾ ਉਹਨਾਂ ਨੂੰ ਉਲਾਪ ਕਰਨਾ ਚਾਹੀਦਾ ਔਰ ਇਨਸ਼ੋਰ ਕਰਨਾ ਚਾਹੀਦਾ ਕਿ ਅੱਗੇ ਇਹ ਜੀ ਗਲਤੀ ਨਾ ਹੋਵੇ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਕਿ ਮੋਦੀ ਸਾਹਿਬ ਔਰ ਅਮਿਤ ਸ਼ਾਦੀ ਆਪ ਇੰਟਰਵੈਨ ਕਰਕੇ ਇਸ ਫੈਸਲੇ ਨੂੰ ਦਰੁਸਤ ਕਰਾਉਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅ ਕੁਛ ਦਿਨ ਪਹਿਲਾਂ ਇਹ ਖਬਰ ਨਿਕਲ ਕੇ ਆਈ ਹੈ ਕਿ ਕਿਵੇਂ ਗਵਰਨਮੈਂਟ ਆਫ ਇੰਡੀਆ ਵੱਲੋਂ ਔਰ ਜਿਹੜਾ ਇਹਨਾਂ ਦੇ ਉਤੇ ਸਿਕਿਉਰਿਟੀ ਤੇ ਅਫਸਰ ਲੱਗੇ ਆ ਯਾ ਜਿਹੜੇ 에어ਪੋਰਟਸ ਅਥਾਰਟੀ ਆਫ ਇੰਡੀਆ ਦੀ ਇਹ ਚਿੱਠੀ ਸਰਕੂਲੇਟ ਹੋ ਰਹੀ ਆ ਜਿਹੜੀ 30 10 2024 ਨੂੰ ਉਹਦੀ ਡੇਟਡ ਹੈ ਔਰ ਇਹ ਗਵਰਨਮੈਂਟ ਆਫ ਇੰਡੀਆ ਮਿਨਿਸਟਰੀ ਆਫ ਸਿਵਲ ਐਵੀਏਸ਼ਨ ਬਿਊਰੋ ਆਫ ਸਿਵਲ ਐਵੀਏਸ਼ਨ ਸਿਕਿਉਰਿਟੀ ਔਰ ਜੋ ਇਹਦੇ ਸਾਈਨ ਹੋਏ ਨੇ ਇਹ ਥੱਲੇ ਇੱਕ ਜਨਾਬ ਨੇ ਜ਼ulfiqar حسن ਸਾਹਿਬ ਡਾਇਰੈਕਟਰ ਜਨਰਲ ਆਈਪੀਐਸ 에어ਪੋਰਟ ਸਿਕਿਉਰਿਟੀ ਦੇ ਨਾਲ ਹੀ ਇਹਦੇ ਤੇ ਇੱਕ ਸਾਈਨ ਹੋਇਆ ਸਾਡੇ ਜੈਦੀਪ ਪ੍ਰਸਾਦ ਆਈਪੀਐਸ ਡਾਇਰੈਕਟਰ ਜਨਰਲ ਆਫ ਪੁਲਿਸ ਨਾਲ ਹੀ ਇਹਦੇ ਚ ਸਾਈਨ ਹੈ ਇੱਕ ਆਰਕੇ ਸਿੰਘ ਐਡੀਸ਼ਨਲ ਸਿਕਿਉਰਿਟੀ ਦੇ ਨਾਲ ਹੀ ਹੋਰ ਅਫਸਰ ਸਾਹਿਬਾਨ ਨੇ ਜਿਨ੍ਹਾਂ ਨੇ ਇਸਾਇਨ ਕੀਤਾ ਕਿ ਕਿਸੇ ਵੀ ਗੁਰਸਿੱਖ ਨੂੰ ਜਿਹੜਾ ਇੱਕ EMPLOYEE ਹੈ ਇਸ AIRPORT AUTHORITY ਦੀ ਚਾਹੇ ਉਹ ਸਿਕਿਉਰਿਟੀ ਵੇਖ ਰਿਹਾ ਤੇ ਚਾਹੇ ਉਹ ਕਿਸੇ ਹੋਰ ਕੰਮ ਲਈ ਉੱਥੇ EMPLOID ਹੈ ਉਹਨੂੰ ਬਾਰ ਕਰਤਾ ਗਿਆ ਇਹ ਗੱਲ ਤੇ ਰੋਕ ਲਾਤੀ ਗਈ ਹੈ ਪਾਬੰਦੀ ਲਾਤੀ ਗਈ ਹੈ ਕਿ ਉਹ ਆਪ ਦੇ ਕਾਰ ਨਹੀਂ ਪਾ ਸਕਦਾ ਸਤ ਸੰਗਤ ਜੀ ਇਹ ਇੱਕ ਬੜਾ ਹੀ ਗਲਤ ਫੈਸਲਾ ਔਰ ਇਹ ਸਿੱਖਾਂ ਦੀ ਗੁਰਸਿੱਖਾਂ ਦੀ ਭਾਵਨਾ ਨੂੰ ਆਹਤ ਕਰਦਾ ਉਹ ਸਾਡੇ ਗੁਰੂ ਸਾਹਿਬ ਨੇ ਪੰਜ ਕਕਾਰਾਂ ਦੀ ਇੰਪੋਰਟੈਂਸ ਨੂੰ ਔਰ ਇੱਕ ਗੁਰਸਿੱਖ ਨੂੰ ਪੰਜ ਕਕਾਰ ਪਾਉਣੇ ਇਹ ਕਿੱਡਾ ਇਦਾਂ ਇੰਪੋਰਟੈਂਸ ਕੀ ਹੈ ਇਹ ਸਾਰੀ ਦੁਨੀਆ ਜਾਣਦੀ ਔਰ ਇਹਦੇ ਲਈ ਬਹੁਤ ਲੜਾਈਆਂ ਲੜੀਆਂ ਗਈਆਂ ਨੇ ਕਿ ਇੱਕ ਗੁਰਸਿੱਖ ਨੂੰ ਜਿਹੜੇ ਗੁਰੂ ਦੀ ਬਖਸ਼ਿਸ਼ ਦੇ ਕਕਾਰਾਂ ਨੇ ਉਸ ਨੂੰ ਪਾਉਣ ਦੀ ਇਜਾਜ਼ਤ ਹੋਵੇ ਔਰ ਉਹਦੇ ਨਾਲ ਉਹ 에어ਪੋਰਟ ਵੀ ਜਾ ਸਕਦਾ ਔਰ ਪੈਸੇਂਜਰ ਜਿੱਥੇ ਉਸ ਕਕਾਰਾਂ ਦੇ ਨਾਲ 에어ਪੋਰਟ ਚ ਫਲਾਈ ਕਰ ਸਕਦਾ ਇਸੇ ਤਰ੍ਹਾਂ ਜੇ ਕੋਈ 에어ਪੋਰਟ ਦੀ ਸਿਕਿਉਰਿਟੀ ਲੱਗਿਆ ਜਾਂ ਕੋਈ 에어ਪੋਰਟ ਦੇ ਉੱਥੇ ਅਦਰ ਸਰਵਿਸੇਸ ਤੇ ਲੱਗਿਆ ਮਦਦ ਤੇ ਜਾਂ ਕੋਈ ਦੁਕਾਨ ਤੇ ਕੰਮ ਕਰ ਰਿਹਾ ਜਾਂ ਕੋਈ ਬੈਗੇਜ ਤੇ ਲੱਗਿਆ ਜਾਂ ਕੋਈ ਇੱਥੇ ਲੱਗਿਆ ਉਹਨੂੰ ਤੁਸੀਂ ਅੱਜ ਬਾਹਰ ਕੱਢ ਦਿਓ ਕਿ ਭਾਈ ਤੂੰ ਗੁਰਸਿੱਖ ਹੋਣ ਦੇ ਨਾਤੇ ਆਪ ਦੇ ਕਕਾਰ ਨਹੀਂ ਪਾ ਸਕਦਾ ਮੈਂ ਸਮਝਦਾ ਹਾਂ ਬਿਲਕੁਲ ਗਲਤ ਫੈਸਲਾ ਹੈ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੇਹੇਦਾਰ ਸਾਹਿਬ ਨੇ ਵੀ ਇਸ ਗੱਲ ਨੂੰ ਰੇਜ਼ ਕੀਤਾ ਜਿੱਥੇ ਵੀ ਦੇਸ਼ ਦੁਨੀਆ 'ਚ ਬੈਠੇ ਹਰ ਗੁਰਸਿੱਖ ਦੇ ਅੱਗੇ ਮੈਂ ਇਹ ਗੱਲ ਵੀ ਪਹੁੰਚਾਉਣਾ ਚਾਹੁੰਦਾ ਹਾਂ ਸਾਰਿਆਂ ਨੂੰ ਕਹਿਣਾ ਭਾਈ ਲਾਈਵ ਹੋ ਕੇ ਇਹ ਗੱਲ ਪੰਜਾਬ ਦੇਸ਼ ਦੀ ਸਰਕਾਰ ਦੇ ਕੰਨਾਂ 'ਚ ਪਾਉ ਕਿ ਭਾਈ ਕਿਸੇ ਨੇ ਇਹ ਗੱਲ ਬਰਦਾਸ਼ਤ ਨਹੀਂ ਕਰਨੀ ਕਿ ਜਿਹੜਾ ਪੰਜਾਬੀ ਸਾਡੇ ਤੋਂ ਵੱਧ ਵਤਨਪ੍ਰਸਤ ਸਾਡੇ ਤੋਂ ਵੱਧ ਇਸ ਦੇਸ਼ ਨੂੰ ਲਈ ਮਰ ਮਿਟਣ ਵਾਲਾ ਕੋਈ ਕੌਮ ਨਹੀਂ ਔਰ ਅੱਜ ਉਸ ਕੌਮ ਤੇ ਜਿਹੜੀ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹੈ ਉਹਦੇ ਤੇ ਤੁਸੀਂ ਕਿਸੇ ਤਰੀਕੇ ਦੀ ਪਾਬੰਦੀ ਲਾਓ ਕਿ ਤੁਸੀਂ ਆਪ ਦੇ ਕਕਾਰ ਨਹੀਂ ਪਾ ਸਕਦੇ ਇਹ ਬਿਲਕੁਲ ਗਲਤ ਫੈਸਲਾ ਹੈ ਫੈਸਲਾ ਵਾਪਸ ਹੋਣਾ ਚਾਹੀਦਾ ਔਰ ਜਿਨ੍ਹਾਂ ਅਫਸਰ ਸਹਿਬਾਨਾਂ ਨੇ ਇਹ ਫੈਸਲਾ ਲਿਆ ਜਾਂ ਜਿਹੜੇ ਵੀ ਮਿਨਿਸਟਰੀ 'ਚ ਬਹਿ ਕੇ ਕੋਈ ਮਿਨਿਸਟਰ ਨੇ ਜਾਂ ਕੋਈ ਇਹ ਫੈਸਲਾ ਲਿਆ ਉਹਨਾਂ ਨੂੰ ਬਹੁਤ ਸਖਤ ਲਫ਼ਜ਼ਾਂ 'ਚ ਉਹਨਾਂ ਨੂੰ ਐਡਮੋਨਿਸ਼ ਕਰਨਾ ਚਾਹੀਦਾ ਉਹਨਾਂ ਨੂੰ ਅ ਕੋਲਪ ਕਰਨਾ ਚਾਹੀਦਾ ਔਰ ਇਨਸ਼ੋਰ ਕਰਨਾ ਚਾਹੀਦਾ ਕਿ ਅੱਗੇ ਇਹ ਜੀ ਗਲਤੀ ਨਾ ਹੋਵੇ ਮੈਂ ਆਸ ਕਰੂੰਗਾ ਉਮੀਦ ਕਰੂੰਗਾ ਕਿ ਮੋਦੀ ਸਾਹਿਬ ਔਰ ਅਮਿਤ ਸ਼ਾਦੀ ਆਪ ਇੰਟਰਵਿਨ ਕਰਕੇ ਇਸ ਫੈਸਲੇ ਨੂੰ ਦਰੁਸਤ ਕਰਾਉਣ ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ